ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਨੌਜਵਾਨ ਮੁੰਡੇ ਕੁੜੀਆਂ ਲਈ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹਾਂ। 39,000 ਤੋਂ ਜ਼ਿਆਦਾ ਜਿਹੜੀ ਹੈ ਭਰਤੀ ਨਿਕਲੀ ਹੈ। SSC GD ਦੀ ਜਿਹੜੀ 39,481 ਪੋਸਟਾਂ ਨਿਕਲੀਆਂ ਨੇ, ਜਿਹਦੇ ਵਿੱਚ BSF, CISF, CRPF ਤੇ SSB ਜਿਹੜੇ ਨੇ ਪੁਰਸ਼ ਤੇ ਔਰਤਾਂ ਦੀਆਂ ਅਸਾਮੀਆਂ ਨੂੰ ਭਰਿਆ ਜਾਣਾ ਹੈ। ਉਮੀਦਵਾਰ ਜਿਹੜੇ ਨੇ 10ਵੀਂ ਪਾਸ ਹੋਣੇ ਚਾਹੀਦੇ ਨੇ। ਘੱਟੋ ਘੱਟ ਉਮਰ 18 ਸਾਲ ਤੋਂ ਵੱਧ, 18 ਸਾਲ ਤੇ ਵੱਧ ਤੋਂ ਵੱਧ ਉਮਰ ਜਿਹੜੀ ਹੈ 23 ਸਾਲ ਹੋਣੀ ਚਾਹੀਦੀ ਹੈ। ਉਮਰ ਦੀ ਗਣਨਾ ਜਿਹੜੀ 1 ਜਨਵਰੀ 2025 ਨੂੰ ਕੀਤੀ ਜਾਵੇਗੀ। SC ST ਲਈ 5 ਸਾਲ, OBC ਸਾਬਕਾ ਸੈਨਿਕਾਂ ਲਈ 3 ਸਾਲ ਦੀ ਵੱਧ ਉਮਰ ਦੀ ਛੋਟ ਦਿੱਤੀ ਜਾਂਦੀ ਹੈ। ਤਨਖਾਹ ਜਿਹੜੀ ਹੈ 21,700 GD constable ਨੂੰ ਹੈ, ਪ੍ਰਤੀ ਮਹੀਨੇ ਤਨਖਾਹ ਦਿੱਤੀ ਜਾਵੇਗੀ, ਜਦਕਿ NCB ਦੇ ਵਿੱਚ ਕਾਂਸਟੇਬਲ ਪੋਸਟ ਦੀ ਤਨਖਾਹ 18,000 ਤੋਂ ਲੈ ਕੇ 56,900 ਹੋਏਗੀ। ਅਰਜੀ ਫੀਸ ਜਿਹੜੀ ਹੈ 100 ਰੁਪਏ ਹੈ ਤੇ ਫਾਰਮ ਦੇ ਵਿੱਚ ਸੁਧਾਰ ਕਰਨਾ ਤੁਸੀਂ 5 ਨਵੰਬਰ ਤੋਂ 7 ਨਵੰਬਰ ਤੱਕ ਫਾਰਮ ਦੇ ਵਿੱਚ ਸੁਧਾਰ ਕਰ ਸਕੋਗੇ। ਸੋ ਇਹ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।